ਪਹੁੰਚ ਗਏ ਜੀ ਮਾਲੀ ਸਾਹਿਬ ਵੀ। ਸਤਿ ਸ੍ਰੀ ਅਕਾਲ ਕੀ ਹਾਲ ਹੈ?
ठीक है साहब बढ़िया।
ਠੀਕ ਠਾਕ ਜੀ?
बहुत बढ़िया बहुत बढ़िया।
ਲਾ ਦੋ ਫਿਰ ਗੇਂਦੇ ਦੇ ਫੁੱਲ। ਬੜੇ ਦਿਨਾਂ ਦੇ ਆਖਣ ਦੇ ਆਂਦੇ ਗੇਂਦੇ ਦੇ ਫੁੱਲ ਲੱਗਣ ਵਾਲੇ ਆ।
डोडियाँ आ गई फुल।
ਡੋਡੀਆਂ ਆ ਗਈਆਂ ਫੁੱਲਾਂ ਦੇ।
देखो डोडियाँ आनी चालू हो गई।
ਹਰੇਕ ਚੀਜ਼ ਜਿਹੜੀ ਹੈ ਮੌਸਮ ਦੇ ਹਿਸਾਬ ਨਾਲ ਚੰਗੀ ਲੱਗਦੀ ਹੈ।
ਸਤਿ ਸ਼੍ਰੀ ਅਕਾਲ ਜੀ ਭਾਜੀ ਵਾਓ ਡੋਡੀਆਂ ਆ ਗਈਆਂ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ यार का फूल है ਚੰਗੇ
ਪਿਛਲੀ ਵਾਰੀ ਨਹੀਂ ਚੰਗੇ ਲੱਗੇ?
पिछले बार पता है क्या है? वो पैन नहीं किया मैंने।
ਹੂੰ ਹਾਈਟ ਵੱਧ ਗਈ।
ताकि बूटी की हाट हो गई बड़ी। फूल था बड्डा तो बूटा टिक जाता था। पैर का फूल है ना बूटा रहेगा छोटा और फूल ही बड़ा करेगा।
ਚਲੋ।
ਚੱਲ ਵਧੀਆ ਇਹ ਤਾਂ ਹੁਣ ਖਿੜਨਗੇ ਤਾਂ ਪਤਾ ਲੱਗ ਜੂਗਾ ਆਪੇ।
हाँ
ਸਾਹਮਣੇ ਸਾਹਮਣੇ ਤਾਂ ਨਹੀਂ ਲੱਗਣੇ ਹੈਗੇ ਪਿੱਛੇ ਪਿੱਛੇ ਲੱਗ ਜਾਣੇ ਆ। ਇੱਧਰ ਤੇ ਸਦਾ ਭਾਰੀ ਕਰਵਾਤਾ ਸੀ ਯਾਰ।
ਸਾਈਡਾਂ ਤੇ ਵੀ ਲੱਗ ਸਾਈਡਾਂ ਤੇ ਵੀ ਲੱਗ ਜਾਣੇ ਆ। ਔਰ ਇੱਧਰਲੇ ਸਾਈਡਾਂ
ਚੱਲ ਜਿੱਥੇ ਜਿੱਥੇ ਜਿੰਨੇ ਜਿੰਨੇ ਲੱਗਣਗੇ ਉਹਨਾਂ ਨੂੰ ਲਾ ਲੈਂਦੇ ਆ।
ਇੱਕ ਜਿਹੜਾ ਵਾ ਇੱਕ ਫਿੱਕਾ ਫੁੱਲ ਤੇ ਇੱਕ ਗਾੜਾ ਫੁੱਲ ਹਨਾ ਇਦਾਂ ਲਾਉਣਾ ਹਨਾ। ਇੱਕ ਫਿੱਕੇ ਫੁੱਲਾਂ ਦਾ।
ਦੋ ਰੰਗਾਂ ਦਾ ਕਿ ਇੱਕ ਰੰਗ ਦਾ ਹੀ ਹੈ?
कलर दो आएंगे। कलर ऐसा ना सबसे ज्यादा जो
ਕਿਹੜਾ?
ਇਹਦੀ ਪਛਾਣ ਕਿੱਦਾਂ ਹੁੰਦੀ ਆ?
अपना वो वाला ना रख के लिफाफे से।
ਉਹ ਤਾਂ ਪਤਾ ਲੱਗ ਜਾਣਾ ਉਹਨਾਂ ਨੂੰ।
ये वाला ना ये संतरी कलर रहेगा। एक येलो हैगा कच्चा पीला। तो मतलब कच्चा पीला का थोड़ा कम और संतरी ज़्यादा अच्छा लगता है।
ਲਾਲ ਨਹੀਂ ਲਿਆਂਦਾ?
हैं?
ਲਾਲ ਰੈੱਡ ਵਾਲਾ।
वही है संतरी बोलते हैं उसको।
ਹਾਂ ਸੰਤਰੀ।
हाँ ਉਹਦਾ मतलब ज़्यादा अच्छा लगता है ना।
ਚਲੋ ਲਾਓ ਫਿਰ।
ਪਾਣੀ ਪੀਓਗੇ?
पानी पी लिया आएंगे तो पी के आए।
ਤੂੰ ਚਾਹ ਬਣਾ ਪਾਣੀ ਛੱਡ ਤੂੰ ਰੋਟੀ ਤਿਆਰ ਕਰ ਲਾ। ਜਿੰਨੇ ਲੱਗਦੇ ਲਾ ਲਾ ਵਧੀਆ ਵਧੀਆ ਤਰੀਕੇ ਨਾਲ।
देखो बराबर यार का आहो।
ਹੂੰ ਇੱਥੇ ਇੱਕ ਬੂਟਾ ਹੁੰਦਾ ਸੀ। ਮੈਂ ਦੱਸਦਾ ਜਿਹੜੇ ਭੈਣ ਭਰਾ ਵੇਂਦੇ ਆ ਸੱਤ ਪੱਤੀ ਆ ਅਹ ਕਾਫੀ ਹਾਈਟ ਕਰ ਗਿਆ ਸੀ ਉਹ ਪਰ ਉਹਦਾ ਨੁਕਸਾਨ ਇਹ ਹੋਣ ਡਿਆ ਵੀ ਇਹਦੇ ਤੇ ਸ਼ੌਰਾ ਬੜਾ ਰਹਿੰਦਾ ਸੀ।
ਸੱਤ ਪੱਤੀਆਂ ਜਿਹਨੂੰ ਬੋਲਦੇ ਹੁੰਦੇ ਹੈ ਨਾ
ਆਹ ਸਾਰੀ ਜਗ੍ਹਾ ਉਹਨੇ ਕਵਰ ਕੀਤੀ ਸ਼ੌਰੇ ਕਰਕੇ।
पर
ਉਹ ਉਹਨੂੰ ਕੱਢਣਾ ਪਿਆ ਵਾ। ਉਹਦੀ ਜਗ੍ਹਾ ਬੂਟਾ ਇੱਥੇ ਕਰਦਣ ਲੱਗੇ ਆਪਾਂ ਹੁਣ।
ਪਰ ਇਹ- ਉਹ ਆਂਦੇ ਆ ਵੀ ਇੱਥੇ ਬੂਟਾ ਨਾ ਲਾਓ ਤੇ ਜਿਹੜੇ ਦੂਸਰੇ ਬੂਟੇ ਉਹ ਖਰਾਬ ਹੋ ਜਾਣੇ ਆ ਜਿਹੜੇ ਪਿਛਲੀ ਸਾਈਡ ਵਾਲੇ।
ਇੱਥੇ ਬੂਟਾ ਲਾ ਦਈਏ ਉਹਦਾ।
ਤੇ ਸਹੀ ਲੱਗੂ ਕਿ ਨਹੀਂ?
यहाँ पर लगाने को सही तो लगेगा मगर उस बूटे की लुक मार देगा फिर।
ਚੱਲ ਦੇਖ ਲੈਨੇ ਕੋਈ ਨਹੀਂ ਪਰਲੇ ਬੰਨੇ ਕਰ ਲਾਂਗੇ
और वो बूटा पास में आएगा और बूटा उसको बड़ा हो जाएगा तो इसकी लुक मार जाएगी फिर।
ਇੱਕ ਨਾ ਅਹ ਜਦੋਂ ਇਹਨਾਂ ਨੇ ਫੋਨ ਕੀਤਾ ਸੀ ਵੀ ਬੂਟੇ ਦੇ ਬੂਟੇ ਤਿਆਰ ਹੋ ਗਿਆ ਤੇ ਅਹ, ਮੈਂ ਲ- ਲਾਉਣ ਆਉਣੇ ਆ ਅਹ ਲਾਉਣ ਆਉਣਾ ਬੂਟੇ। ਤੇ ਮੈਂ ਆਖਿਆ ਸੀ ਵੀ ਚਾਅ ਜਿਹਾ ਸਾਨੂੰ ਚੜੀ ਜਾਵੇ ਵੀ ਜਿੱਦਾਂ ਨਾ ਰੌਣਕ ਜੀ ਲੱਗਣ ਲੱਗੀ ਹੁੰਦੀ ਘਰ ਵਿੱਚ ਵੀ ਜਿੱਦਾਂ ਇੱਥੇ ਫੁੱਲ ਲੱਗਦੇ ਆ ਸਾਰੇ ਸਾਰੇ ਭੈਣ ਭਰਾ ਵਹਿੰਦੇ ਹੀ ਆ ਵੀਡੀਓ ਵਿੱਚ।
ਨਾ ਫੁੱਲ ਜੇ ਨਾ
ਤੇ ਆਪਣੇ ਆਪ ਨੂੰ ਜਦੋਂ ਅਸੀਂ ਉੱਠ ਕੇ ਅੰਦਰੋਂ ਬਾਹਰ ਆਉਂਦੇ ਜਾਂ ਇੱਥੇ ਫਿਰਦੇ ਤੁਰਦੇ ਆ ਤੇ ਉਹ ਸੋਹਣਾ ਲ- ਸੋਹਣੀ ਚੀਜ਼ ਲੱਗਦੀ ਆ। ਤੇ ਬੜਾ ਚਾਅ ਜਿਹਾ ਚੜਿਆ ਵੀ ਬਾਹਰ ਉਹਨਾਂ ਦੀ ਆ ਵੀ ਗਈ ਬੂਟਿਆਂ ਦੀ। ਤੇ ਇਹ ਖੜੇ ਰਹਿੰਦੇ ਆ ਤਿੰਨ ਚਾਰ ਮਹੀਨੇ ਖਿੜਦੇ ਰਹਿੰਦੇ ਆ ਤੇ ਵਧੀਆ ਲੱਗਦਾ ਵਾ। ਤੇ ਹੁਣ ਲੱਗਣ ਲੱਗੇ ਆ ਤੇ ਵੇਖਿਓ ਦੋ ਤਿੰਨ ਦਿਨਾਂ ਵਿੱਚ ਖਿੜ ਕੇ ਆਇਆ ਪੂਰਾ ਵਧੀਆ ਲੁੱਕ ਦੇ ਦੇਣੀ ਇਹਨਾਂ ਨੇ।
ਜਿਹੜੀ ਮੈਂ ਕਹਿੰਦੀ ਆ ਜਿਹੜੀ ਹਰਿਆਲੀ ਆ ਉਹ ਆਪਣੀ ਜਗ੍ਹਾ ਹਨਾ ਜਦੋਂ ਹਰਿਆਲੀ ਦੀ ਸ਼ੋਅ ਹੁੰਦੀ ਆ ਉਹ ਆਪਣੀ ਜਗ੍ਹਾ ਹੁੰਦੀ ਆ ਤੇ ਜਦੋਂ ਫੁੱਲ ਖਿੜਨੇ ਆ ਉਹਨਾਂ ਦੀ ਆਪਣੀ ਜਗ੍ਹਾ ਲੁੱਕ ਹੁੰਦੀ ਵੱਖਰੀ।
ਹਾਂ।
ਵੱਖਰੇ ਵੱਖਰੇ ਸੋਹਣੇ ਲੱਗਣੇ।
ਚੱਲ ਵਧੀਆ ਲੱਗਣਗੇ ਦੋ ਦਿਨਾਂ 'ਚ ਖਿੜ ਜਾਣੇ ਆ। ਲਾ ਲਓ ਤੁਸੀਂ ਡਬਲ ਡਬਲ ਕਰਕੇ ਲਾ ਦਿਓ।
ਅੱਗੇ ਵੀ ਇੱਕ ਵਾਰੀ ਦੀਵਾਲੀ ਤੇ ਲਾਏ ਸੀ ਨਾ।
ਹਾਂ।
ਹੁਣ ਵੀ ਦੀਵਾਲੀ ਬਸ ਕੱਲ ਕੇ ਪਰਸੋਂ ਦੀਵਾਲੀ ਆ।
ਉਹਦਾ ਵੀ ਜਗ੍ਹਾ ਸ਼ੌਰਾ ਹਟਣ ਦੇ ਨਾਲ ਇਧਰੋਂ ਵੀ ਸ਼ੌਰਾ ਸ਼ੌਰਾ ਘਟ ਗਿਆ ਇਧਰੋਂ ਵੀ ਘਟ ਗਿਆ ਤੇ ਥਾਂ ਹਰਿਆ ਹੋਣ ਡਿਆ ਪਿਆ।
ਘਾਹ ਹਰਿਆ ਹੋ ਗਿਆ।
ਹਰੇਕ ਚੀਜ਼ ਦਾ ਟਿਕਾਣਾ ਹੁੰਦਾ ਵਾ ਕਿੱਥੇ ਬੂਟਾ ਲੱਗਣਾ ਖਾਸ ਤੌਰ ਤੇ ਇਹਨਾਂ ਨੂੰ ਪਤਾ ਉਦੋਂ ਅਸੀਂ ਰੱਖ ਲਿਆ ਸੀ ਜਦੋਂ ਪਾਰਕ ਬਣਾਈ ਆ ਪਰ ਉਹ ਵੀ ਵਿੱਚ ਆ ਗਿਆ ਪਾਰਕ ਦੇ। ਇਹ ਕਰਕੇ ਉਹ ਸਾਰਾ ਸ਼ੌਰਾ ਹੀ ਰਹਿੰਦਾ ਤੇ ਖਰਾਬ ਵੀ ਹੁੰਦਾ ਰਹਿੰਦਾ ਸੀ ਘਾਹ। ਪਰ ਹੁਣ ਜਿਹੜਾ ਘਾਹ ਫੇਰ ਸੰਘਣਾ ਹੋਣਾ ਪਿਆ। ਦੋ ਦੋ ਬੂਟੇ ਜਿਹੜੇ ਆ ਸਾਰੇ ਰੱਖਦੇ ਆ। ਇੱਧਰ ਘੱਟ ਰੱਖੇ ਆ ਜੇ।
उधर लगा हुआ।
नहीं नहीं कलर
ਹਾਂ ਉਧਰ ਰੱਖਦੇ ਆ
ਆਹ ਗਮਲੇ ਵੀ ਕੱਢ ਕੇ ਬਾਹਰ ਰੱਖ ਦਿਓ ਹੁਣ ਉਹ ਗਮਲੇ ਜਿਹੜੇ ਆ।
ਕੱਢ ਦਿੰਦੇ ਆ ਚਲੋ ਬੂਟੇ ਲਾਉਣੇ ਹੋ ਗਏ ਸ਼ੁਰੂ ਦੁੱਧ ਲਾਉਣੇ ਕਿ ਇੱਕ ਇੱਕ
हम्म, ये कलर अलग है हाँ जी ये है ना संतरी ये संतरी कलर ये कच्चा पीला है
ਹਾਂ ਅਲੱਗ ਅਲੱਗ ਲਾਇਓ ਦੋਵਾਂ ਦੇ ਚਲੋ ਦੇਖੋ ਭਲਾ ਹੁਣ
ਮੈਂ ਆਖਣ ਡਈ ਆ ਵੀ ਇਹਨਾਂ ਨੂੰ ਵੇਖ ਲਾ ਪਤਾ ਹੁੰਦਾ ਵਾ ਵੀ ਬੂਟਾ ਕਿੰਨੀ ਕਿੰਨੀ ਵਿੱਥ ਤੇ ਲਾਉਣਾ ਤੇ ਇੱਕ ਵਾਰੀ ਜਦੋਂ ਅਸੀਂ ਆ- ਆਏ ਸੀ ਤਾਂ ਅਸੀਂ ਆਪਣੀ ਮਰਜ਼ੀ ਨਾਲ ਬੂਟੇ ਲਵਾਏ ਵੀ ਚਲੋ ਘੱਟ ਲੱਗਣਗੇ ਉਹਨੇ ਤੇ ਇੱਕ ਵਿਰਲੇ ਵਿਰਲੇ ਲਵਾ ਤੇ ਉਹਨਾਂ ਨਾਲ ਇੰਨੀ ਸ਼ੋਅ ਨਹੀਂ ਬਣੀ ਜਿੱਦਾਂ ਹੁਣ ਇਹ ਲਾਉਂਦੇ ਆ ਸੰਘਣੇ ਸੰਘਣੇ ਜਦੋਂ ਇਹ ਬੂਟੇ ਨੇ ਥੋੜੇ ਵੱਡੇ ਹੋਏ ਨਾ ਆਪਸ ਵਿੱਚ ਜੁੜ ਜਾਣੇ ਆ ਤੇ ਫੁੱਲ ਵੀ ਉਹਨੇ ਜ਼ਿਆਦਾ ਆਉਣੇ ਆ ਮੈਂ ਕਿੱਡੇ ਸੋਹਣੇ ਲਾਏ ਆ ਆਹੋ ਨਹੀਂ ਉਹ ਤਾਂ ਇਹ ਆਂਦੇ ਵੀ ਹੈਗੇ ਆਂਦੇ ਸੀ ਵੀ ਇਹ ਮਾਲੀ ਨੂੰ ਪਤਾ ਹੁੰਦਾ ਵਾ ਵੀ ਕਿੱਦਾਂ ਬੂਟੇ ਲਾਉਣੇ ਆ ਮੈਨੂੰ ਲਾਉਣ ਤਾਂ ਅਸੀਂ ਨਹੀਂ ਆਖਿਆ ਨਹੀਂ ਆਖਿਆ ਵੀ ਵਿਰਲੇ ਲੱਗਣਗੇ ਪਰ ਉਹ ਫਿਰ ਉਹਨਾਂ ਟੌਰ ਵੀ ਤੇ ਘੱਟ ਬਣਦਾ ਨਾ
ਆਹ ਵੇਖੋ ਆਪਣੀ ਮਰਜ਼ੀ ਦੇ ਨਾਲ ਇਹਨਾਂ ਨੇ ਲਾਏ ਆ ਜਿੱਥੇ ਜਿੱਥੇ ਲੱਗਣੇ ਆ ਅਸੀਂ ਆਖਿਆ ਪੈਸੇ ਘੱਟ ਬੰਨ ਗਏ ਉਹਨੇ ਅਸੀਂ ਵਿਰਲੇ ਵਿਰਲੇ ਲਵਾਏ ਸੀ ਇੱਕ ਹਫ਼ਤੇ ਚ ਆਉਣਗੇ ਇਹਨਾਂ ਦੇ ਫੁੱਲ ਆਉਣਗੇ ਨਹੀਂ ਇੱਕ ਹਫ਼ਤੇ ਚ ਫੁੱਲ
लोड़ी आ गई हाँ आ जाएंगे फूल आ जाएंगे
ਫੁੱਲ ਕਿੱਦਾਂ ਹੋਣਗੇ
ਫੁੱਲ ਆ ਜਾਣੇ ਇੱਕ ਹਫ਼ਤੇ ਤੱਕ ਇੱਧਰ ਸੰਘਣੇ ਲੱਗੇ ਆ ਉਧਰ ਵਿਰਲੇ ਲੱਗੇ ਆ।
हफ्ते क्या नहीं दस दिन में फूल खिल जाएगा उनका सब कलर आ जाएंगे
ਇੱਧਰ ਇਹ ਆ ਨਾ ਉਹ ਆ ਦੋਵਾਂ ਸਾਈਡਾਂ ਤੇ ਖੁੱਲਾ ਪਾਸਾ ਨਾ ਉੱਧਰ ਇੱਕ ਸਾਈਡ ਤੇ ਕੰਧ ਆ ਜਾਂਦੀ ਆ
ਹੂੰ ਬਸ ਹੁਣ ਆ ਇਹਦੀ ਦਵਾਈ ਮਾਰਨੀ ਸਪਰੇ ਆਹ ਡੀਆ ਨਹੀਂ ਜਿਹੜਾ ਡੀਲਾ ਕਿ ਡੀ ਆਂਦੇ ਇਹਨੂੰ ਇਹਨੂੰ ਸਪਰੇ ਮਾਰਨ ਲਈ ਦੀ ਹੁਣ ਇਹ ਵੀ ਸਾਲ ਬਾਅਦ ਹੁੰਦਾ ਵਾ ਇੱਕ ਵਾਰੀ ਸਪਰੇ ਹੁਣ ਮਾਰਨੀ ਸਾਲ ਬਾਅਦ ਫੇਰ ਹੋਊਗਾ
इसको मारनी पड़ी है ढीला बोलते हैं इसको
ਬਸ ਹੋ ਗਏ ਹੁਣ ਤੁਸੀਂ ਫ੍ਰੀ ਮੈਂ ਫੁਲਕਾ ਲਾਵਾਂ ਫਿਰ
ਉਧਰ ਲਾਉਣੇ ਚਾਚੀ ਹੁਣਾਂ ਕੇ ਨਾਲ
ਇਹਨਾਂ ਚ ਨਹੀਂ ਲੱਗਦੇ ਇੱਕ ਇੱਕ ਗਮਲੇ ਚ ਇੱਕ ਇੱਕ ਫੁੱਲ
ਨਹੀਂ ਨਹੀਂ ਆਹ ਦਵਾਈ ਆ ਪਾਊਡਰ ਆ ਕਿ ਜਾਂ ਪੈਕਟ ਆ
खुले अरे पानी लिफाफा नहीं यार खुला है आधा पैकेट
ਦਿਖਾ ਲਓ ਨਾ ਇੱਕ ਇੱਕ ਵਾਰੀ ਨਾਂ ਦੱਸ ਦਿਓ ਇਹਦੇ ਬਾਅਦ ਦੂਸਰਾ
ਜੀਓ ਲਾਠੀਏ ਅੱਗੇ ਹੀ ਹੈ ਨਾ ਨਹੀਂ ਚੱਲ ਹਾਂ
जीव लाठी है
ਇਹ ਸਿੱਧਾ ਨਾ ਕਰੋ ਆਹ ਦਵਾਈ ਜੇ ਇਹ ਸਾਲ ਕੱਢ ਜਾਂਦੀ ਇਹਦੇ ਨਾਲ ਸਾਲ ਬਾਅਦ ਹੁੰਦਾ ਵਾ ਡੀਆ ਬਹੁਤ ਅਸਰ ਕਰਦੀ ਡੀਏ ਤੇ
ਆ ਫੇਰ ਹੁਣ ਹੋਇਆ ਵਾ ਉਦੋਂ ਉਦੋਂ ਪਿੱਛੇ ਜਿਹੇ ਜਦੋਂ ਪਹਿਲੀ ਵਾਰੀ ਹੀ ਕੀਤਾ ਸੀ ਨਾ ਅਹ, ਅਹ, ਦਵਾਈ ਪਾਈ ਉਸ ਤੋਂ ਬਾਅਦ ਸਾਲ ਲੰਘ ਗਿਆ
ਹੂੰ। ਉਸ ਤੋਂ ਬਾਅਦ ਨਹੀਂ ਹੋਣਾ ਬਾਲਟੀ ਦਿੰਨੇ
ये तो बाल्टी है कोई
ਹਾਂਜੀ ਹਾਂਜੀ
ਦਵਾਈ ਇਹਨਾਂ ਇਦਾਂ ਘੋਲ ਲਈ ਆ
ਇਹਦਾ ਕੋਈ ਹਿਸਾਬ ਵੀ ਹੁੰਦਾ ਹੋਏਗਾ ਵੀ ਕਿੰਨੇ ਲੀਟਰ ਚ ਕਿੰਨੀ ਪਾਉਣੀ ਹੈ।
ਉਹ ਪਤਾ ਉਹਨਾਂ ਨੂੰ ਪਤਾ ਵਾ ਕਿ ਮੁੱਕ ਗਿਆ ਕੰਮ ਸਾਰਾ ਬੂਟੇ ਵੀ ਲੱਗ ਗਏ ਤੇ ਨਾਲੋਂ ਨਾਲ ਲੱਗ ਗਿਆ ਪਾਣੀ ਸਾਰੇ
पानी भी लग गया साहब जी
ਕੰਮ ਮੁੱਕ ਗਿਆ ਹੁਣ ਇਹ ਤਿੰਨ ਮਹੀਨੇ ਦੇਣਗੇ ਇਦਾਂ ਹੀ ਨਜ਼ਾਰੇ ਇਦਾਂ ਰੌਣਕ ਲੱਗੀ ਰਹੂਗੀ ਸਾਰੇ ਪਾਣੀ ਦਾ ਕੰਮ ਹੀ ਮੁੱਕ ਗਿਆ ਬਸ ਹੁਣ ਛਕੀਏ ਪ੍ਰਸ਼ਾਦਾ ਕਿ ਪਹਿਲਾਂ ਉਧਰ ਲਾ ਕੇ ਆਉਣੇ ਆ ਉਧਰ ਲਾ ਕੇ ਆਉਣੇ ਆ ਚਲੋ ਪਹਿਲਾਂ ਚਾਚੀ ਘਰ ਬੂਟੇ ਲਾ ਕੇ ਆਈਏ
इधर ला दें आहो चलिए
ਆ ਜੇ ਨਾਂ ਦਵਾਈ ਦਾ ਸਾਰੇ ਭੈਣ ਭਰਾ ਪੁੱਛਦੇ ਸੀ ਦਵਾਈ ਦਾ ਨਾਂ ਦੱਸ ਦਿਓ ਆ ਜੂ ਲਾਠੀ ਤੇ ਇਹ ਜਾ ਕੇ ਪੁੱਛ ਲਿਓ ਤੇ
ये तो काफ़ी जगह को हो जाती है ये तो बहुत जगह को हो जाती है काफ़ी जगह को मगर मैं तो थोड़ी जगह में पा देता इसको थोड़ा हैवी करके ना।
ਹੈ ਅੱਛਾ ਆ ਇੰਨੇ ਕੁ ਥਾਂ 'ਚ।
ਪਾਈ ਆਪਾਂ ਤੇ।
आहो आधा पैकेट था ना इतने पा दिया आधा दूसरी जगह पाया
ਚਲੋ। ਚਲੋ ਚੱਲੀਏ ਉਧਰ ਲਾ ਕੇ ਆਈਏ ਹੁਣ ਆਣ ਕੇ ਪ੍ਰਸ਼ਾਦਾ ਛਕਦੇ ਆ।
हम्म।
ਚਲੋ ਜੀ ਚਾਰ ਚੜਾਈਆਂ ਆ ਜਾਓ ਵੀ ਆ ਜਾਓ। ਕਿੱਥੇ ਗਏ ਜੇ? ਆਹ ਉਦਣ ਘਾਲ ਆਇਆ ਸੀ ਸਾਰਾ। ਵੇਖੋ ਹੋ ਗਿਆ ਹਰਾ।
देखो तुम्हारे चाची की सफाई देखो। हम्म
ਇਹ ਚਾਚੇ ਸਾਡੇ ਦੇ ਕੰਮ ਆ।
हम्म
ਮੈਂ ਆਖਿਆ ਸੀ, ਮੈਂ ਕਿਹਾ ਚੰਗੀ ਰੀਝ ਨਾਲ ਗੋਡੇ ਉੱਪਰ ਵਿੱਚ ਵੇਖ ਕਿਦਾਂ ਹੋ ਗਿਆ ਵਾ।
ਏਦਾਂ ਫਿਰ ਏਦਾਂ ਹੀ ਹੋਣੇ
ਪੱਤੇ ਕਿਦਾਂ ਹੋ ਗਏ ਖਰਾਬ ਹੋ ਗਏ ਤਾਂ। ਕਰ ਦੋ ਗੋਡੀ ਵੀ ਕਰ ਦੋ ਨਾਲ ਹੀ ਤੁਸੀਂ ਅੱਜ। ਚਲੋ ਜੀ ਆ ਵੀ ਕੰਮ ਹੋ ਗਿਆ। ਲੱਗ ਗਏ ਨਾ ਸਾਰੇ? ਹੋਰ ਕਿੱਥੇ ਲਾਉਣੇ ਫੁੱਲ?
ਹੋਰ ਅਜੇ ਉੱਧਰ ਆਂਦਾ ਹੀ ਲਾਉਣੇ ਆ ਤੇ ਉੱਧਰ ਲਾਉਣੇ ਨਹੀਂ ਉਹ ਕੰਧ ਪਲਸਤਰ ਕਰਾਉਣੀ।
ਉਹ ਕੰਧ ਪਲਸਤਰ ਹੋਣ ਵਾਲੀ ਹੈ ਨਾਲ ਨਾਲ।
ਉਹ ਕੰਧ ਪਲਸਤਰ ਹੋ ਜਾਏਗੀ ਤੇ ਫੇਰ ਉਧਰ ਲਵਾਵਾਂਗੇ।
ਇੱਥੇ ਵੀ ਤੇ ਬਾਹਰ ਵੀ ਉਦੋਂ ਲੱਗ ਜਾਣਗੇ।
ਬਾਹਰ ਵਾਲੇ ਉਧਰ।
ਇੱਥੇ ਤਾਂ ਰੱਜ ਹੋ ਗਿਆ ਹੋਣਾ ਇੱਥੇ ਤੇ ਲੋੜ ਨਹੀਂ ਹੋਣੀ ਰੱਜ ਹੋ ਗਿਆ ਫੁੱਲਾਂ ਦਾ ਕਿਆਰੀ ਭਰ ਗਈ ਆ।
ਕੈਰੀ ਭਰ ਗਈ ਹੈ
ਪੂਰਾ ਸੰਘਣੇ ਕਰਕੇ ਲਾਤੇ ਸਗੋਂ। ਸੰਘਣੇ ਕਰਕੇ ਲੱਗ ਗਏ ਆ।
ਪਾਣੀ ਪਾਇਆ ਪਹਿਲਾਂ ਗੋਡ ਲਾ ਫੇਰ ਪਾਣੀ ਲਾਈ।
ਠੀਕ ਆ? ਹੈ? ਬੜੇ ਨੇ। ਉਹ ਬਾਅਦ ਚ ਲਵਾ ਲੈਨੇ ਆ ਜਦੋਂ ਕੰਧ ਪਲਸਤਰ ਹੋ ਜੂਗੀ ਨਾਲ। ਉਦਾਂ ਖਰਾਬ ਹੋ ਜਾਣੇ ਆ।
ਆਹੋ ਨਹੀਂ ਉਹ ਤਾਂ ਫੇਰ ਬਾਅਦ ਚ ਲਵਾਵਾਂਗੇ।
ਸ਼ਰੀ ਉੱਠ ਪਾ।
ਜਿਹੜੇ ਛੱਡ
ਹੈ? ਬੱਤੀ ਹੋਏ ਆ? ਵੱਧ ਹੋਏ ਆ। ਦੋ ਚੁੱਕ ਤੇ। ਸਭ ਤੋਂ ਵਧੀਆ ਫੁੱਲ ਤੇ ਆ ਵਾ। ਕੋਈ ਪਾਣੀ ਦੀ ਲੋੜ ਨਹੀਂ ਇਹਨਾਂ ਨੂੰ। ਵੇ ਚਾਚੀ ਨੇ ਪਾਣੀ ਪਾਇਆ ਉਹਦਾ।
ਥੱਲੇ ਥੱਲੇ ਜਾ ਨਿਆ ਜਾ ਐਡਾ ਸੋਹਣਾ ਫੁੱਲ ਮੇਰਾ ਪੁੱਟ ਗਈ
ਪੁੱਟੇ ਵੀ ਜਾਂਦੇ ਆ। ਚੱਲ। ਹੈ? ਵੇਖਾਂ ਜਿੱਥੇ ਮਰਜ਼ੀ ਰੱਖ ਲਓ ਕੋਈ ਧੁੱਪ ਦਾ ਅਸਰ ਨਹੀਂ ਇੱਥੇ।
ਹੋਰ ਕਿੱਡੇ ਸੋਹਣੇ ਫੁੱਲ ਲੱਗਦੇ ਨਹੀਂ ਉਹ ਦੱਸਣੀ ਹਾਂ
ਆ ਵੀ ਨਕਲੀ ਹੈ ਕਿ ਅਸਲੀ ਹੈ? ਅਸਲੀ ਹੈ? ਮੈਂ ਵੀ ਪੁੱਟ ਕੇ ਵੇਖ ਲਈਏ। ਹਾਂ ਵੇ। ਮੈਂ ਫੁੱਲ ਲਿਆਉਣੇ ਆ ਉਹ ਚਾਹੀਦੇ ਆ। ਆਹ ਤੇ ਪੱਕੇ ਆ ਨਾ।
ਪੱਕੇ ਆ।
ਉਹ ਕੁਵਾਰ ਗੰਦਲ ਵਾ।
ਹੂੰ ਕੰਧ ਪਲਸਤਰ ਹੈਗੀ ਪਰ ਦੂਜੇ ਗਮਲੇ ਰੱਖਾਂਗੇ ਮੈਂ ਕੰਧ ਪਲਸਤਰ ਕਰਾ ਲਈਏ ਪਹਿਲਾਂ।
ਇੱਥੇ ਨਾਲ ਨਾਲ ਗਮਲੇ ਗਮਲੇ ਰੱਖਣੇ ਆ। ਹੂੰ ਵੇਖਿਓ ਟੌਰ ਕਿਦਾਂ ਬਣਦਾ ਉਹਦਾ ਹੁਣ ਕਿਆਰੀ ਦਾ
पूरा आपका एक हफ्ते में ये खत्म हो जाएगा पूरा
ਉਹ ਕੰਮ ਹੋ ਜਾਣਾ
ਚਲੋ ਫਿਰ ਛਕ ਲਿਆ ਪ੍ਰਸ਼ਾਦਾ ਪਾਣੀ ਹੁਣ ਮੈਨੂੰ ਚਾਹ ਦੱਸੋ ਵੀ ਚਾਹ ਪੀਣੀ?
नहीं बहन जी चाय नहीं अब जाना है दूसरी जगह बूटे लगाने हैं।
ਤਾਂ ਉਧਰੋਂ ਪੀਤੀ ਕਿ ਨਹੀਂ ਚਾਚੀ ਨੂੰ
हाँ चाय पीती बर्फी खाती
ਚੱਲ ਚਾਹ ਪੀ ਲਈ ਇੱਧਰ ਦੇ
ਇੱਥੇ ਰੱਖ ਅੱਜ ਤੇ ਮੋਟਾ ਕੰਮ ਆ।
पर आज कम से कम चार पाँच ऑर्डर हैं। आज कम से कम एक आड़ती आके लग जाने सौ डेढ़ सौ बूटा।
ਕਿੰਨੇ ਬੂਟੇ ਲੱਗੇ ਸਾਡੇ ਟੋਟਲ?
ਤੁਹਾਡੇ ਇਕਵੰਜਾ ਬੂਟੇ ਲੱਗੇ।
51
51 ਤੇ ਚਾਚੀ ਵੱਲ ਕਿੰਨੇ ਲੱਗੇ ਆ?
ਉਹਨਾਂ ਤੇ ਤੇਤੀ ਬੂਟੇ ਲੱਗੇ।
33 ਹਾਂ ਉਹ
ਉਹਨਾਂ ਦੇ ਮਾਰਲੇ ਬੰਨੇ ਨੀ ਨਾ ਲਵਾਏ?
ਨਹੀਂ
ਉਹ ਤੇ ਕੰਧ ਪਲਸਤਰ ਹੋਣੀ
ਕੰਧ
ਉਹਦਾ ਉਹਦਾ ਨਹੀਂ ਲਾਇਆ
ਆ
ਕਰਨੀ ਚਲੋ ਠੀਕ ਆ ਤੇ ਹੁਣ
पर चीज़ भी है ना बढ़िया तो मतलब फ्लावर खिलेगा ना तो आपको बताओगे वीडियो में आ जाएगा आपके बाद दस पंद्रह दिन में।
ਹੂੰ ਵਧੀਆ
ਹਾਂਜੀ ਹਾਂਜੀ। ਮੇਰੀ ਗੱਲ ਸੁਣੋ।
ਨਾਲੇ ਇਹਨਾਂ ਦਾ ਕੀ ਇਹਨੂੰ ਕਹਿੰਦੇ ਆ ਸਾਡੇ ਕੋਲ ਜਦੋਂ ਵੀ ਆਉਂਦੇ ਹੁੰਦੇ ਸੀ ਗੱਡੀ ਦੀ ਵਧਾਈ ਮੰਗਦੇ ਹੁੰਦੇ ਸੀ ਤੇ ਸਾਡੇ ਕੋਲ ਜਾਇਆ ਨਹੀਂ ਜਾਂਦਾ ਹੁੰਦਾ ਜਾਂ ਟਾਈਮੇ ਬੇਟਾਈਮ ਆਉਂਦੇ ਹੁੰਦੇ ਸੀ।
हो जाएगा।
ਜਦੋਂ ਇਹਨਾਂ ਨੇ ਆਉਣਾ ਵਾ ਉਦੋਂ ਯਕਦਮ ਹੀ ਦੱਸਣਾ ਵੀ ਮੈਂ ਆਉਣ ਲੱਗਿਆ ਆਉਣ ਲੱਗਾ ਵਾ ਇਦਾਂ ਕਰਕੇ ਦੱਸਣਾ ਤੇ ਉਸ ਟਾਈਮ ਤੇ ਸਾਡੇ ਕੋਲ ਅੱਡੇ 'ਚ ਨਹੀਂ ਜਾਇਆ ਜਾਂਦਾ ਹੁੰਦਾ।
ਅੱਜ ਹੈਗੀ ਆ ਅ, ਹੈਗੀ ਨਹੀਂ ਮਤਲਬ ਅੱਜ 19 ਤਰੀਕ ਆ ਤੇ ਦੀਵਾਲੀ ਆ ਦੋ ਤਿੰਨ ਦਿਨ ਬਾਅਦ।
तो दिवाली की बधाई बन गई।
ਦੀਵਾਲੀ ਦੀ ਵਧਾਈ ਅਸੀਂ ਇਹਨਾਂ ਨੂੰ ਨਾਲ ਦੇ ਦੇਣ ਲੱਗੇ ਤੇ ਨਾਲ ਹੀ ਗੱਡੀ ਦੀ ਵਧਾਈ। ਡੱਬਾ ਤੁਸੀਂ ਆਪਣੀ ਮਰਜ਼ੀ ਦਾ ਆਪੇ ਲੈ ਲਓ ਠੀਕ ਹੈ। ਤੇ ਸਾਡੇ ਵੱਲੋਂ ਦੀਵਾਲੀ ਦੀ ਵਧਾਈ ਤੁਹਾਨੂੰ ਅਸੀਂ।
ਸਾਡੇ ਵੱਲੋਂ ਦੋਵੇਂ ਦੋ ਡੱਬੇ ਭਾਵੇਂ ਲੈ ਲਿਓ ਤੇ ਭਾਵੇਂ ਇੱਕ ਲੈ ਲਿਓ ਗੱਡੀ ਦਾ ਵੀ ਡੱਬਾ ਲੈ ਲਿਓ ਤੇ ਦੀਵਾਲੀ ਦਾ ਵੀ ਲੈ ਲਿਓ ਤੇ ਸਾਰਿਆਂ ਨੂੰ ਵਰਤਾ ਦਿਓ।
Thank you बहन जी thank you
ਤੇ ਆਪ ਖਾ ਲਿਓ ਵਰਤਾ ਲਿਓ। ਚਲੋ ਮਿਹਰਬਾਨੀ ਤੁਹਾਡੀ ਬਹੁਤ ਬਹੁਤ।
ठीक है ठीक है ठीक है।
ਤੁਸੀਂ ਜਿਹੜਾ ਆਪਣੀ ਮਰਜ਼ੀ ਦੇ ਨਾਲ ਹੀ ਆਪ ਆ ਕੇ ਇੰਨਾ ਕਰ ਜਾਂਦੇ ਜੇ ਟੌਰ ਕੱਢ ਜਾਂਦੇ ਜੇ।
ਹੂੰ
ਸਾਰੇ ਭਰਾ ਭੈਣ ਭਰਾ ਦੀ ਆਪਾਂ ਗੱਲ ਕਰਨ ਡਏ ਉਹਦੇ ਵਿੱਚ ਲਾਈਵ ਵੀਡੀਓ ਵਿੱਚ। ਤੇ ਸਾਰੇ ਉਹ ਕਹਿੰਦੇ ਆ ਵੀ ਘਰ ਬਹੁਤ ਵਧੀਆ ਲੱਗਦਾ ਵਾ ਤੇ ਕਾਰਨ ਤੁਹਾਡੇ ਸਾਹਮਣੇ ਹੀ ਆ ਆ ਕਿੰਨੀ ਹਰਿਆਲੀ ਆ। ਤੇ ਹਰਿਆਲੀ ਜਿਹੜੀ ਆ ਸਾਡੇ ਕਰਕੇ ਘੱਟ ਇਹਨਾਂ ਕਰਕੇ ਜ਼ਿਆਦਾ ਹੋਵੇ ਆਪਣੀ ਮਰਜ਼ੀ ਨਾਲ ਆਣ ਕੇ। ਜਿਉਂ ਦਾ ਇਹਨਾਂ ਦੇ ਹੱਥ ਵਿੱਚ ਆਇਆ ਨਾ ਮੇਨਟੇਨ ਕਰਨਾ ਇਹ ਸਾਰਾ ਇਹਨਾਂ ਨੂੰ ਪਤਾ ਕਦੋਂ ਆਉਣਾ ਵਾ ਕਦੋਂ ਕਿਹੜੀ ਚੀਜ਼ ਦੀ ਜ਼ਰੂਰਤ ਵਾ ਕਿਹੜਾ ਫੁੱਲ ਕਿਹੜਾ ਬੂਟਾ ਕਦੋਂ ਕਿੱਥੇ ਲੱਗਣਾ ਇਹਨਾਂ ਨੂੰ ਪਤਾ ਹੁੰਦਾ ਵਾ। ਤੇ ਤੁਹਾਡੇ ਸਾਹਮਣੇ ਹੀ ਆ ਵੀ ਕੀ ਕੁਝ ਬਣਾਤਾ ਵਾ ਇਹਨਾਂ ਨੇ।
ਨਾਲੇ ਜਿਹੜੀ ਆ ਫੁੱਲਾਂ ਦੀ ਬੂਟਿਆਂ ਦੀ ਕਟਿੰਗ ਕਰਦੇ ਆ ਇਹ ਸਾਡੇ ਵਰਗਿਆਂ ਕੋ ਹੁੰਦੀ ਵੀ ਨਹੀਂ ਆ।
ਹਾਂ।
ਇਹਨਾਂ ਨੂੰ ਭੇਤ ਹੁੰਦਾ ਵਾ, ਅਸੀਂ ਕੈਂਚੀ ਲਿਆਂਦੀ ਵੀ ਹੈਗੀ ਖੁਦ ਵੱਡੀ ਕੈਂਚੀ ਜਿਹੜੀ ਆ ਉਹ ਕੱਟਣ ਵਾਲੀ ਹੁੰਦੀ ਆ। ਪਰ ਉਹ ਕੈਂਚੀ ਜਿਹੜੀ ਆ ਉਹ ਜਿੱਦਾਂ ਦੇ ਹੁੰਦੇ ਆ ਟੇਲਰ ਨੂੰ ਟੇਲਰ ਦਾ ਕੰਮ ਹੁੰਦਾ ਵਾ ਹਰ ਇੱਕ ਨੂੰ ਆਪਣਾ ਆਪਣਾ ਕੰਮ ਸਭ ਸਾਜਦੇ ਆ। ਤੇ ਇਹਨਾਂ ਨੂੰ ਹਿਸਾਬ ਵਾ ਕਿ ਕਿੱਦਾਂ ਕਟਾਈ ਕਰਨੀ
ਬਾਕੀ ਮੈਂ ਇਹੋ ਕਹਾਂਗਾ ਵੀ ਅਹ, ਬਹਾਰ ਆ ਗਈ ਆ। ਇਹ ਨਵੰਬਰ ਦਾ ਮਹੀਨਾ ਅੱਗੇ ਸ਼ੁਰੂ ਹੋ ਜਾਣ ਲੱਗਾ ਵਾ ਦਸਾਂ ਦਿਨਾਂ ਬਾਅਦ। ਤੇ ਬੂਟੇ ਤੇ ਫੁੱਲ ਜ਼ਿਆਦਾਤਰ ਲੱਗਣੇ ਆ ਹੋਰ। ਇਹ ਜਨਵਰੀ ਤੱਕ ਰਹਿਣੇ ਆ। ਤੇ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਜਿੰਨਾ ਵੀ ਜਿਹਦੇ ਕੋਲ ਜਗ੍ਹਾ ਹੈਗੀ ਆ ਕਿਉਂਕਿ ਰੌਣਕ ਜਿਹੜੀ ਅਸਲੀ ਆ ਨਾ ਉਹ ਇਹਨਾਂ ਨਾਲ ਹੀ ਹੋਣੀ ਆ। ਇੱਕ ਫੁੱਲਾਂ ਨਾਲ ਬੂਟਿਆਂ ਨਾਲ ਘਰਾਂ ਵਿੱਚ ਹਰਿਆ ਹਰਿਆ- ਹਰਿਆਲੀ ਦੇ ਨਾਲ ਤੇ ਤੀਜੀ ਜਿਹੜੀ ਚੀਜ਼ ਵਾ ਉਹ ਆ ਪੰਛੀਆਂ ਦੇ ਨਾਲ। ਪੰਛੀ ਚਹਿਕਦੇ ਆ ਨਾ ਜਦੋਂ ਉਹ ਚੀਜ਼ ਬਹੁਤ ਵਧੀਆ ਲੱਗਦੀ ਆ ਸਾਨੂੰ ਤੇ ਸ- ਸਭ ਸਭ ਤੋਂ ਵੱਧ ਸਾਡੇ ਘਰ 'ਚ ਇਹ ਚੀਜ਼ ਵਾ ਵੀ ਪੰਛੀਆਂ ਦੀ ਰੌਣਕ ਬੜੀ ਆ।
ਜਦੋਂ ਫੁੱਲ ਬੂਟੇ ਲਾਵਾਂਗੇ ਤੇ
ਤੇ ਜੇ ਇਹ ਚੀਜ਼ ਦੀ ਵੀ ਰੌਣਕ ਬੜੀ ਆ ਤੇ ਜਿੰਨਾ ਕੋ ਜਿੰਨੀ ਵੀ ਜਗ੍ਹਾ ਹੈਗੀ ਆ ਨਾ ਜੇ ਜਗ੍ਹਾ ਨਹੀਂ ਹੈਗੀ ਤੇ ਗਮਲੇ ਲੈ ਆਓ ਛੋਟੇ ਛੋਟੇ ਮਿਲ ਜਾਂਦੇ ਆ ਗਮਲੇ। ਹੁਣ ਆ ਨਾਰਮਲ ਜੀ ਆਹ ਫੁੱਲ ਵਾ ਇਹਨਾਂ ਦੀ ਟਾਹਣੀ ਇੱਕ ਲਾ ਦਿਓ ਤੇ ਐ ਰੌਣਕ ਲਾ ਹਟਦੇ ਇਹ ਵੀ ਘਰਾਂ ਵਿੱਚ। ਦੁਪਹਿਰ ਨੂੰ ਖਿੜ ਜਾਂਦੇ ਆਪਣੇ ਆਪ ਹੀ। ਤੇ ਇਹਦੀ ਇੱਕ ਟਾਹਣੀ ਲਾ ਦਿਓ ਤੇ ਭਾਵੇਂ ਸਾਰਾ ਘਰ ਭਰ ਲਓ।
ਆ ਵੀ ਗਮਲੇ ਇਹ ਆਂਦੇ ਸੀ ਇਹ ਕਿਸੇ ਕੰਮ ਨਹੀਂ ਹੋਣੇ ਤੇ ਮੈਂ ਫੜ ਕੇ ਤੇ ਮਿੱਟੀ ਪਾ ਕੇ ਤੇ ਹਾਂ
ਹੁਣ ਆਹ ਗਮਲਾ ਜਿਹੜਾ ਨਾਰਮਲ 10 ਤੋਂ 20 ਰੁਪਏ ਦਾ ਹੋਣਾ ਨਾ ਸਾਰਾ।
ਇਹਦਾ ਵੀਹ ਪੱਚੀ ਰੁਪਏ ਦਾ।
ਆ ਇੰਨੇ ਕੁ ਦਾ ਵਾ। ਇਹ ਲਿਆ ਕੇ ਤੇ ਤੁਸੀਂ ਬੰਨੀਆਂ ਤੇ ਰੱਖ ਲਓ ਜਾਂ ਕਿਤੇ ਵੀ ਜਿੱਥੇ ਵੀ ਜਗ੍ਹਾ ਹੈਗੀ ਮਾੜੀ ਮੋਟੀ ਬਸ ਇਹ ਮੇਨ ਚੀਜ਼ ਵਾ ਮੁੱਕਦੀ ਆ ਕੇ ਸ਼ੌਂਕ ਤੇ। ਜੇ ਤੁਹਾਡੇ ਤੁਹਾਡੇ ਕੋਲ ਸ਼ੌਂਕ ਹੈਗਾ ਵਾ ਤੁਹਾਡੇ ਵਿੱਚ ਤਾਂ ਸਾਰਾ ਕੁਝ ਹੀ ਪੋਸੀਬਲ ਆ। ਜੇ ਨਹੀਂ ਹੈਗਾ ਤਾਂ ਫਿਰ ਬਹਾਨੇਬਾਜ਼ੀ ਤੇ ਹੈ ਹੀ ਆ। ਤੇ ਜਗ੍ਹਾ ਹੈਗੀ ਆ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਸੀਜ਼ਨ ਆ ਗਿਆ ਫੁੱਲਾਂ ਦਾ ਤੇ ਵਧੀਆ ਲੱਗਦੇ ਆ ਸਿਆਲ ਵਿੱਚ ਫੁੱਲ ਤੇ ਕਿਉਂਕਿ ਮੌਸਮ ਹੀ ਇਦਾਂ ਦਾ ਫੁੱਲਾਂ ਦਾ ਵਾ ਤੇ ਲਾਇਓ ਤੁਸੀਂ ਜ਼ਰੂਰ ਆਪੋ ਆਪਣੇ ਘਰਾਂ ਵਿੱਚ ਫੁੱਲ ਬੂਟੇ। ਤੇ ਬਸ ਸਮਾਪਤੀ।
ਹਾਂ ਚਲੋ ਠੀਕ ਹੈ ਹੁਣ।
ਚਲੋ ਚੰਗਾ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।